ਚਲੋ ਸ਼ਾਬਾਸ਼, ਫੜੋ ਜੀ। ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਫਾਊਂਡਰ ਇੰਸਟ੍ਰਕਟਰ। ਦੋਸਤੋ, ਚੱਲ ਰਿਹਾ ਪੰਜਾਬ ਪੁਲਿਸ ਕਾਂਸਟੇਬਲ ਦਾ ਬੈਚ ਦੋ ਹਜ਼ਾਰ ਪੱਚੀ ਵਾਲਾ ਤੇ ਇਸ ਦੇ ਵਿੱਚ ਅੱਜ ਆਪਣਾ ਸਟਰੈਂਥ ਵਰਕਆਊਟ ਤੇ ਨਾਲ ਨਾਲ ਆਪਣਾ ਡਰਿਲਸ ਦੇਖ ਸਕਦੇ ਹੋ, ਉਧਰ ਗਰਲਸ ਕਰ ਰਹੇ ਨੇ। ਇਹ ਆਪਣਾ ਇੱਕ ਬੈਚ ਹੈ ਜੀ, ਇੱਕ ਬੈਚ ਕਰਕੇ ਜਾ ਚੁੱਕਿਆ। ਸ਼ਾਬਾਸ਼, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਬਹੁਤ ਵਧੀਆ। ਤੇਜ਼ ਤੇਜ਼ ਤੇਜ਼, ਜਲਦੀ। ਚਲੋ ਚਲੋ ਚਲੋ, ਸ਼ਾਬਾਸ਼। ਦੋਸਤੋ, ਤੁਸੀਂ ਵੀ ਫਿਜ਼ੀਕਲੀ ਫਿੱਟ ਹੋਣਾ ਚਾਹੁੰਦੇ ਹੋ, ਘੱਟ ਸਮੇਂ ਦੇ ਵਿੱਚ ਹੋਣਾ ਚਾਹੁੰਦੇ ਹੋ, ਤਾਂ ਤੁਸੀਂ ਅਕੈਡਮੀ ਜ਼ਰੂਰ ਵਿਜ਼ਿਟ ਕਰੋ ਤੇ ਨੀਚੇ ਤੇ ਨੰਬਰ ਤੇ ਤੁਸੀਂ ਕਿਸੇ ਵੀ ਸਮੇਂ ਕਾਲ ਕੰਟੈਕਟ ਕਰਕੇ ਤੁਸੀਂ ਸਾਰੀ ਜਾਣਕਾਰੀ ਜਿਹੜੀ ਅਕੈਡਮੀ ਬਾਰੇ ਲੈ ਸਕਦੇ ਹੋ। ਅਕੈਡਮੀ ਕੋਲ ਚਾਰ ਸੌ ਮੀਟਰ ਦਾ ਗਰਾਊਂਡ, ਰਹਿਣ ਸਹਿਣ ਦੇ ਲਈ ਹੋਸਟਲ ਫੈਸਿਲਿਟੀ, ਖਾਣ ਪੀਣ ਦੇ ਲਈ ਪ੍ਰੋਪਰ ਪ੍ਰਬੰਧ। ਜੇ ਕੋਈ ਬੱਚਾ ਨੀਅਰ ਬਾਏ ਇੱਥੇ ਹੈਗਾ ਆਪਣਾ ਇੱਥੇ, ਤਾਂ ਤੁਸੀਂ ਨੀਅਰ ਬਾਏ ਆ ਕੇ ਪ੍ਰੈਕਟਿਸ ਜਿਹੜੀ ਕਰ ਸਕਦੇ ਹੋ ਡੇਲੀ ਬੇਸਿਸ ਤੇ, ਠੀਕ ਹੈ। ਸਮਾਂ ਘੱਟ ਹੈ, ਕੰਮ ਜ਼ਿਆਦਾ ਹੈ, ਤਾਂ ਤੁਸੀਂ ਆਓ ਤੇ ਆਪਾਂ ਤੁਹਾਨੂੰ ਲੌਂਗ ਜੰਪ, ਹਾਈ ਜੰਪ ਦੀ ਡੇਲੀ ਪ੍ਰੈਕਟਿਸ ਇੱਥੇ ਚੱਲ ਰਹੀਆਂ ਨੇ ਆਪਣੇ ਕੋਲ। ਹਾਈ ਜੰਪ ਆਪਣਾ ਗੱਦੇ ਤੇ ਲਗਾਉਂਦੇ ਹਾਂ ਆਪਾਂ, ਲੌਂਗ ਜੰਪ ਆਪਾਂ ਰੇਤੇ ਤੇ ਲਗਾਉਂਦੇ ਹਾਂ। ਸਾਰਾ ਜਿਵੇਂ ਸੇਮ ਜੋ ਪੰਜਾਬ ਪੁਲਿਸ ਦੀ ਕਾਰਵਾਈ ਜੋ ਤੁਹਾਡੀ ਇੱਥੇ ਪੀਏਪੀ ਗਰਾਊਂਡ ਦੇ ਵਿੱਚ ਹੋਣੀ ਹੈ ਜਾਂ ਐਥਲੈਟਿਕ ਗਰਾਊਂਡ ਦੇ ਵਿੱਚ ਹੋਣੀ ਹੈ, ਸਾਰੀ ਕਾਰਵਾਈ ਸੇਮ ਉਸੇ ਤਰ੍ਹਾਂ ਦਾ ਗਰਾਊਂਡ ਹੈ। ਇਸ ਤਰ੍ਹਾਂ ਦੇ ਗਰਾਊਂਡ ਦੇ ਵਿੱਚ ਹੀ ਤੁਹਾਡੀ ਉੱਥੇ ਸਭ ਚੀਜ਼ਾਂ ਹੋਣੀਆਂ ਨੇ, ਠੀਕ ਹੈ। ਮਿਲਦੇ ਹਾਂ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਦੇ ਨਾਲ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਜੇ ਕੋਈ ਤੁਹਾਡਾ ਕੁਐਸਚਨ, ਕੋਈ ਸਵਾਲ ਜਵਾਬ ਹੋਵੇ ਟ੍ਰਾਇਲ ਦੇ ਬਾਰੇ, ਤਾਂ ਐਨੀ ਟਾਈਮ ਮੈਨੂੰ ਕਾਲ ਕੰਟੈਕਟ ਕਰਕੇ ਮੈਨੂੰ ਜਾਣਕਾਰੀ ਲੈ ਸਕਦੇ ਹੋ। ਕਾਲ ਕਰਨ ਦਾ ਸਮਾਂ ਨੌਂ ਤੋਂ ਲੈ ਕੇ ਪੰਜ ਵਜੇ ਤੱਕ ਹੈ ਜੀ। ਸਤਿ ਸ਼੍ਰੀ ਅਕਾਲ।